ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚੋਂ ਪਾਣੀ ਉਤਰਨ ਤੋਂ ਬਾਅਦ ਅੱਜ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਉਹਨਾਂ ਨੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਘਰ ਘਰ ਜਾ ਕੇ ਮੌਜੂਦਾ ਸਥਿਤੀ ਦਾ ਜਾਇਜ਼ਾ ਲਿਆ ਹੈ। ਇਹਨਾਂ ਘਰਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਵੀਆਂ ਥਾਵਾਂ ਤੇ ਗੰਦਗੀ ਤੇ ਪਾਣੀ ਖੜ੍ਹਾ ਹੋਣ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਸੀ, ਜਿਸ ਕਰਕੇ ਅੱਜ ਨਗਰ ਕੌਂਸਲ ਡੇਰਾ ਬਾਬਾ ਨਾਨਕ ਵੱਲੋਂ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ।
ਅੱਜ ਮੈਂ ਪੱਖੋਕੇ ਟਾਹਲੀ ਸਾਹਿਬ ਮੇਰਾ ਆਉਣ ਦਾ ਇੱਕੋ ਹੀ ਕਾਰਨ ਹੈ ਕਿ ਪਿਛਲੇ 5-7 ਦਿਨ ਤੋਂ ਪਾਣੀ ਇਸ ਪਿੰਡ ਚੋਂ ਲੱਥ ਗਿਆ। ਤਾਂ ਇਹ ਪਿੰਡ ਦੇ ਹਾਲਾਤ ਮੈਂ ਵੇਖਿਆ ਕਿ ਬਹੁਤ ਮਾੜੇ ਹਾਲ ਨੇ। ਇਹ ਕ੍ਰਿਸਚਨਾਂ ਦੀ ਜਿਹੜੀ ਆ ਉਹਨਾਂ ਦੀ ਕਲੋਨੀ ਹੈ, ਲਾਗੇ ਲਗਭਗ ਸਾਰੇ ਘਰ ਡੈਮੇਜ ਹੋ ਗਏ ਨੇ ਔਰ ਕਿਸੇ ਦੇ ਘਰ ਇੱਥੋਂ ਤੱਕ ਕਿ ਕੱਪੜਾ ਗਲ 'ਚ ਪਾਉਣ ਜੋਗਾ ਨਹੀਂ, ਸਿਆਲ 'ਚ ਕੱਪੜਾ ਲੈਣ ਜੋਗਾ ਨਹੀਂ। ਤਾਂ ਸਾਰਿਆਂ ਲੋਕਾਂ ਨੇ ਆਪਣੇ ਗੰਦੇ ਕੱਪੜੇ ਕੱਢ ਕੇ ਬਾਹਰ ਕਰਤੇ, ਜਿਹਦੇ ਨਾਲ ਬਦਬੂ ਫੈਲ ਰਹੀ। ਅੱਜ ਮੈਂ ਸਭ ਤੋਂ ਪਹਿਲਾਂ ਪ੍ਰਣ ਕੀਤਾ ਕਿ ਜਿਹੜੀ ਮੁਹਿੰਮ ਆ, ਸਫਾਈ ਮੁਹਿੰਮ, ਸਭ ਤੋਂ ਪਹਿਲਾਂ ਪੱਖੋਕੇ ਟਾਹਲੀ ਸਾਹਿਬ ਤੋਂ ਸ਼ੁਰੂ ਕਰਾਂਗਾ ਔਰ ਮੈਂ 2 ਦਿਨ ਦੇ ਵਿੱਚ ਵਿੱਚ ਇਸ ਪਿੰਡ 'ਚ ਬਿਲਕੁਲ ਮੈਂ ਸਫਾਈ ਜਿਹੜੀ ਉਹ ਕਰ ਦੇਣੀ ਆ। ਤਾਂ ਇਹਨਾਂ ਲੋਕਾਂ ਨੂੰ ਅੱਜ ਫੋਗ ਮਸ਼ੀਨਾਂ ਵੀ ਚੱਲਣ ਡਈਆਂ, ਤਾਂ ਇਹਨਾਂ ਲੋਕਾਂ ਦਾ ਜਿਹੜਾ ਸਹੀ ਸਹੀ ਆਪਣੀ ਲੀਹ ਤੇ ਦੁਬਾਰਾ ਇਹ ਆ ਜਾਣਗੇ। ਤਾਂ ਮੈਨੂੰ ਦੇਖ ਕੇ ਅੱਜ ਬੜਾ ਮਨ ਨੂੰ ਦੁੱਖ ਹੋਇਆ। ਤਾਂ ਮੈਂ ਉਹਨਾਂ ਧਾਰਮਿਕ ਸੰਸਥਾਵਾਂ ਜਿਹੜੀਆਂ ਪਿਛਲੇ ਸਮੇਂ 'ਚ ਬੜੀ ਵੱਡਾ ਉਹਨਾਂ ਉਪਰਾਲਾ ਕਰਕੇ ਸਾਡੇ ਲੋਕਾਂ ਦੀ ਬਾਂਹ ਫੜੀ ਆ, ਚਾਹੇ ਉਹ ਖਾਲਸਾ ਏਡ ਵਾਲੇ ਆ, ਚਾਹੇ ਗੁਲਾਬ ਗਲੋਬਲ ਵਾਲੇ ਨੇ, ਚਾਹੇ ਜਿਹੜੇ ਵੀ ਹੈਗੇ ਨੇ ਮੇਰੇ ਵੀਰ, ਮੈਂ ਉਹਨਾਂ ਨੂੰ ਕਹਿੰਦਾ ਕਿ ਗਰਾਊਂਡ ਤੇ ਆਣ ਕੇ ਦੇਖੋ ਕਿ ਗਰਾਊਂਡ ਤੇ ਲੋਕਾਂ ਨੂੰ ਜ਼ਰੂਰਤ ਕਿਸ ਚੀਜ਼ ਦੀ ਆ। ਅੱਜ ਜਿਹੜੇ ਲੋਕ ਕਹਿੰਦੇ ਕਿ ਇਹਨਾਂ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ, ਮੈਂ ਘੱਟੋ ਘੱਟ 20 ਘਰਾਂ 'ਚ ਗਿਆ ਤੇ ਮੈਂ ਦੇਖ ਕੇ ਆਵਾਂ ਵੀ ਸਾਲ ਦਾ ਰਾਸ਼ਨ, ਜਿੰਨਾ ਘਰਾਂ 'ਚ ਸੌਣ ਨੂੰ ਜਗ੍ਹਾ ਨਹੀਂ ਹੈਗੀ, ਉਹ ਦੱਸੋ 2 ਸਾਲਾਂ ਦਾ ਰਾਸ਼ਨ ਕਿੱਥੇ ਰੱਖ ਲੈਣਗੇ? ਅੱਜ ਮੈਂ ਘੱਟੋ ਘੱਟ 20 ਘਰਾਂ 'ਚ ਗਿਆ ਤਾਂ ਮੈਨੂੰ ਨਹੀਂ ਲੱਗਦਾ ਅੱਜ ਦਾ ਰਾਸ਼ਨ ਇਹਨਾਂ ਦੇ ਕੋਲ ਹੈਗਾ ਤੇ ਕੱਲ੍ਹ ਨੂੰ ਇਹਨਾਂ ਕਿੱਥੋਂ ਖਾਣਾ। ਅੱਜ ਨਾ ਇਹਨਾਂ ਮਜ਼ਦੂਰਾਂ ਕੋਲ ਕੋਈ ਦਿਹਾੜੀ, ਨਾ ਇਹਨਾਂ ਕੋਲ ਕੋਈ ਡੱਪਾ, ਨਾ ਇਹਨਾਂ ਕੋਲ ਛੱਤ ਸੌਣ ਨੂੰ, ਨਾ ਇਹਨਾਂ ਨੂੰ ਗਲ ਲੀੜਾ ਪਾਉਣ ਨੂੰ। ਅੱਜ ਦਾ ਜਿਹੜੇ ਵੀਰ ਦਾਨੀ ਸੱਜਣ ਹੈਗੇ ਨੇ, ਉਹ ਮੇਰੇ ਨਾਲ ਵੀਰ ਕੰਟੈਕਟ ਕਰੋ, ਮੈਂ ਤੁਹਾਨੂੰ ਗਰਾਊਂਡ ਦੀ ਰਿਪੋਰਟ ਵਿਖਾਵਾਂ, ਮੇਰੇ ਨਾਲ ਉਹਨਾਂ ਘਰਾਂ ਤੱਕ ਆਓ। ਤਾਂ ਚਾਹੀਦਾ ਤੇ ਅੱਜ ਇਹ ਹੈ ਕਿ ਉਹ ਵੀਰ ਭਾਵੇਂ ਇੱਕ ਘਰ ਆਪਣਾ ਗੋਦ ਲੈਣ, ਭਾਵੇਂ ਦੋ ਘਰ ਗੋਦ ਲੈਣ, ਔਰ ਇਹਨਾਂ ਲੋਕਾਂ ਨੂੰ ਆਪਣਾ ਰੈਣ ਬਸੇਰਾ ਬਣਾ ਕੇ ਦੇਣ। ਇੰਨਾ ਹੀ ਕਹਿੰਦਾ ਮੈਂ। ਸਰਕਾਰ ਤਾਂ ਕਰ ਰਹੀ ਹੈ, ਆਪਾਂ ਸਾਰੇ ਮੈਂ ਸਾਰੇ ਵਿਜ਼ਿਟ ਕਰਕੇ ਗਏ ਆ, ਸਾਰੇ ਆ ਗਏ ਨੇ ਮੁਲਾਜ਼ਮ, ਕੱਲੇ ਕੱਲੇ ਘਰ ਦਾ ਆਪਾਂ ਲਿਖ ਕੇ ਵੀ ਗਏ ਆ, ਇਹਨਾਂ ਦਾ ਘਰ ਦੁਬਾਰਾ ਇਹਨਾਂ ਨੂੰ ਬਣਾ ਕੇ ਦੇਗੀ ਸਰਕਾਰ, ਪਰ ਸਹਿਯੋਗ ਸਾਰਿਆਂ ਦਾ ਚਾਹੀਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।